ਕਿਤੇ ਸਵਰਗ ਨਹੀਂ,
ਹੂੰ।
ਸਾਡੇ ਪਿੰਡ ਜਿਹਾ ਕਿਤੇ ਸਵਰਗ ਨਹੀਂ, ਕੁਝ ਖਾਸ ਨਹੀਂ ਹੈ ਯਾਰਾ ਤੇਰੇ ਸ਼ਹਿਰ ਵਿੱਚ।
ਹੂੰ।
ਕੁਝ ਖਾਸ ਨਹੀਂ ਹੈ ਯਾਰਾ ਤੇਰੇ ਸ਼ਹਿਰ ਵਿੱਚ।
ਉਹ ਬਸ
ਵਾਰੀ ਆਉਂਦੀ ਹੈ ਸਦਾ ਅਖੀਰ 'ਚ ਮੇਰੀ, ਵਾਰੀ ਆਉਂਦੀ ਹੈ ਸਦਾ ਅਖੀਰ 'ਚ ਮੇਰੀ, ਤੂੰ ਮਸਤ ਰਹਿ ਆਪਣੀ ਪਹਿਲ ਵਿੱਚ।
ਹੂੰ। ਹੂੰ।
ਡੁੱਲੇ ਹੋਣੇ ਨੇ ਸਮੁੰਦਰ 'ਚ ਹੰਝੂ ਸੱਜਣਾਂ ਦੇ।
ਹੂੰ।
ਪ੍ਰਧਾਨ ਜੀ, ਡੁੱਲੇ ਹੋਣੇ ਨੇ ਸਮੁੰਦਰ 'ਚ ਹੰਝੂ ਸੱਜਣਾਂ ਦੇ, ਤਾਈਓ ਖਾਰਾਪਣ ਹੈ ਪਾਣੀ ਦੀ ਲਹਿਰ ਵਿੱਚ।
ਹਾਂਜੀ ਹਾਂਜੀ। ਹੂੰ।
ਕੱਢ ਲਿਆ ਕਰ ਕੁਝ ਪਲ, ਕੱਢ ਲਿਆ ਕਰ ਕੁਝ ਪਲ ਮੁਲਾਕਾਤ ਲਈ, ਕੱਢ ਵੀ ਲਿਆ ਕਰ ਕੁਝ ਪਲ ਮੁਲਾਕਾਤ ਲਈ, ਗੁਆਚਾ ਰਹਿਣਾ ਬਾਜ਼ਾਰਾਂ ਦੀ ਚਹਿਲ ਪਹਿਲ ਵਿੱਚ।
ਹੂੰ। ਹੂੰ।
ਗੁਆਚਾ ਰਹਿਣਾ ਬਾਜ਼ਾਰਾਂ ਦੀ ਚਹਿਲ ਪਹਿਲ ਵਿੱਚ। ਪ੍ਰੇਮੀ ਦੇ ਪਿਆਰ 'ਚ ਉਹ ਹੈ ਹੋ ਗਈ ਐਨੀ ਪਾਗਲ, ਪ੍ਰੇਮੀ ਦੇ ਪਿਆਰ 'ਚ ਉਹ ਹੋ ਗਈ ਐਨੀ ਪਾਗਲ, ਪਤੀ ਮਰਵਾ ਕੇ ਸੁੱਟ ਦਿੱਤਾ ਸੀ ਨਹਿਰ ਵਿੱਚ।
ਹੂੰ। ਵਾਹ।
ਪਤੀ ਮਰਵਾ ਕੇ ਸੁੱਟ ਦਿੱਤਾ ਸੀ ਨਹਿਰ ਵਿੱਚ। ਅਕਸਰ ਪਸੰਦ ਹੈ ਰਵਾਨਗੀ ਮੈਨੂੰ,
ਹੂੰ।
ਅਕਸਰ ਪਸੰਦ ਰਹਿੰਦੀ ਹੈ ਰਵਾਨਗੀ ਮੈਨੂੰ, ਐ ਪਰ ਮਜ਼ਾ ਵੀ ਹੈ ਤੁਹਾਡੀ ਠਹਿਰ ਵਿੱਚ।
ਵਾਹ।
ਐ ਪਰ ਮਜ਼ਾ ਵੀ ਹੈ ਤੁਹਾਡੀ ਠਹਿਰ ਵਿੱਚ। ਖਬਰ ਕੀ ਹੈ ਉਹਨੂੰ ਝੁੱਗੀਆਂ ਵਾਲਿਆਂ ਦੀ,
ਹੂੰ।
ਖਬਰ ਕੀ ਹੈ ਉਹਨੂੰ ਝੁੱਗੀਆਂ ਵਾਲਿਆਂ ਦੀ, ਰਹਿੰਦਾ ਹੈ ਜੋ ਸੰਗਮਰਮਰੀ ਮਹਿਲ ਵਿੱਚ। ਹੋ ਜਾਵੇ ਜਗਤਾਰ ਨਿਗਲਣੀ ਥੋੜੀ ਸੌਖੀ,
ਹੂੰ।
ਹੋ ਜਾਵੇ ਜਗਤਾਰ ਨਿਗਲਣੀ ਥੋੜੀ ਸੌਖੀ, ਮਿਠਾਸ ਵੀ ਚਾਹੀਦੀ ਹੈ ਜ਼ਹਿਰ ਵਿੱਚ।
ਹੂੰ। ਹਾਂ।
ਵਾਹ ਜੀ ਵਾਹ।
ਮਿਠਾਸ ਵੀ ਚਾਹੀਦੀ ਹੈ ਜ਼ਹਿਰ ਵਿੱਚ। ਧੰਨਵਾਦ।